ਅੱਜ ਨਗਰ ਪੰਚਾਇਤ ਦਿੜਬਾ ਦੇ ਜਿਹੜੇ 13 ਐਮਸੀ ਚੁਣੇ ਗਏ ਸੀ, ਸਾਰੇ 13 ਦੇ 13 ਐਮਸੀ ਸਾਹਿਬਾਨ ਨੂੰ ਅੱਜ ਸਰਟੀਫਿਕੇਟ ਜਿਹੜੇ ਤਕਸੀਮ ਕੀਤੇ ਗਏ ਨੇਗੇ। ਅੱਜ ਤੋਂ ਬਾਅਦ ਉਹ ਐਮਸੀ ਜਿਹੜੇ ਬਣ ਚੁੱਕੇ ਨੇਗੇ। ਨੋਟੀਫਿਕੇਸ਼ਨ ਬਕਾਇਦਾ ਸਰਕਾਰ ਵੱਲੋਂ ਬੜੀ ਜਲਦੀ ਜਾਰੀ ਹੋ ਜਾਣਾਗਾ ਔਰ ਸਾਰੇ ਐਮਸੀ ਸਾਹਿਬਾਨ ਨੂੰ ਬਹੁਤ-ਬਹੁਤ ਮੇਰੇ ਵੱਲੋਂ ਮੁਬਾਰਕਾਂ। ਔਰ ਸਾਰਿਆਂ ਨੂੰ ਇੱਕੋ ਹੀ ਗੱਲ ਕਹੀ ਆ ਕਿ ਸਾਰੇ ਜਣੇ ਇਮਾਨਦਾਰੀ ਦਾ ਕੰਮ ਕਰੋ। ਪੈਸੇ ਸਰਕਾਰ ਵੱਲੋਂ ਅਸੀਂ ਦੇਣੇ ਨੇਗੇ, ਤੁਸੀਂ ਥੱਲੇ ਉਹਨਾਂ ਦੀ ਐਗਜ਼ੀਕਿਊਸ਼ਨ ਕਰਨੀ ਆ, ਥੱਲੇ ਉਹਨਾਂ ਪੈਸਿਆਂ ਨੂੰ ਲਾਗੂ ਕਰਨਾਗਾ ਔਰ ਸਾਰੇ ਜਣੇ ਕੰਮ ਨੂੰ ਜਿਹੜਾ ਹੈਗਾ ਪਹਿਲ ਦੇ ਕੇ ਪਾਰਦਰਸ਼ੀ ਦੇ ਨਾਲ ਇਮਾਨਦਾਰੀ ਨਾਲ ਕੰਮ ਕਰੋ।
ਮੰਤਰੀ ਸਾਹਿਬ, ਪਹਿਲਾਂ ਦੇਖਿਆ ਜਾਂਦਾ ਸੀਗਾ, ਜਦੋਂ ਪਹਿਲਾਂ ਇਲੈਕਸ਼ਨ ਹੁੰਦੀ ਸੀਗੀਆਂ, 13 ਵਾਰਡਾਂ ਦੇ ਕਦੇ ਵੀ ਐਮਸੀ ਇਕੱਠੇ ਨਹੀਂ ਹੋਏ, ਬੇਸ਼ੱਕ ਉਹ ਕੋਈ ਵੀ ਧੜਾ ਸੀਗਾ। ਪਰ ਪਹਿਲੀ ਵਾਰ ਹੋਇਆ ਜੀ, ਚਾਹੇ ਉਹ ਆਜ਼ਾਦ ਜਿੱਤੇ ਕੋਈ, ਚਾਹੇ ਬੀਜੇਪੀ ਦਾ, ਚਾਹੇ ਆਮ ਆਦਮੀ ਪਾਰਟੀ, ਇੱਕੋ ਮੰਚ ਤੇ ਇਕੱਠੇ ਹੋਏ ਨੇ ਅੱਜ।
ਦੇਖੋ, ਮੈਂ ਸਮਝਦਾ ਇਹ ਤੁਹਾਡੀ ਨੇਕ ਨੀਤੀ ਆ, ਇਮਾਨਦਾਰੀ ਆ ਔਰ ਸਾਡੀ ਇਮਾਨਦਾਰੀ ਦੇ ਨਾਲ ਸਾਰੇ ਡਟ ਕੇ ਖੜੇ ਨੇ। ਪਹਿਲੀ ਵਾਰ ਹੋਇਆ ਕਿ ਕਦੇ ਕਿਸੇ ਇੱਕ ਵਾਰਡ ਦੇ ਵਿੱਚ ਵੀ ਕੋਈ ਹਿੰਸਾ ਨਹੀਂ ਹੋਈ, ਕੋਈ ਲੜਾਈ ਝਗੜਾ ਨਹੀਂ ਹੋਇਆ, ਕੋਈ ਤਕਰਾਰ ਨਹੀਂ ਹੋਇਆ ਹੈਗਾ। ਸਾਰਿਆਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਆਪਸੀ ਭਾਈਚਾਰਾ ਕਾਇਮ ਰੱਖ ਕੇ ਇਲੈਕਸ਼ਨ ਲੜੀ ਹੈਗੀ। ਬੇਸ਼ੱਕ ਇੱਕ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ ਕੁਝ ਉਹ ਲੋਕ, ਅਪਰਾਧੀ ਕਿਸਮ ਦੇ ਲੋਕ ਖੜੇ ਕੀਤੇ ਗਏ ਸੀਗੇ, ਜਿਨ੍ਹਾਂ ਦਾ ਪਿਛੋਕੜ ਮੈਂ ਸਮਝਦਾ ਨਸ਼ੇ ਵੇਚਣ ਵਾਲਾ ਸੀ, ਨਸ਼ੇ ਦੇ ਉਹ ਤਸਕਰ ਸੀਗੇ, ਉਹ ਖੜੇ ਕੀਤੇ ਗਏ ਸੀ, ਪਰ ਲੇਕਿਨ ਦਿੜਬੇ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਤਾ। ਇੱਥੋਂ ਪਤਾ ਲੱਗਦਾਗਾ ਕਿ ਇਮਾਨਦਾਰ ਲੋਕਾਂ ਨੂੰ, ਸਾਫ਼ ਛਵੀ ਦੇ ਲੋਕਾਂ ਨੂੰ ਲੋਕ ਜਿਹੜੇ ਨੇਗੇ ਉਹ ਤਰਜੀਹ ਦਿੰਦੇ ਨੇਗੇ।
ਇਹ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਜੀ ਰਾਜਾ ਵੜਿੰਗ, ਉਹ ਅੱਜ ਖੰਨੇ ਪਹੁੰਚੇ ਨੇ ਤੇ ਇਲਜ਼ਾਮ ਵੀ ਲਗਾ ਰਹੇ ਨੇ ਪਾਰਟੀ ਤੇ, ਕਹਿੰਦੇ ਕਿ ਆਮ ਆਦਮੀ ਪਾਰਟੀ ਨੇ ਬਹੁਤ ਸ਼ਹਿਰਾਂ ਦੇ ਵਿੱਚ ਜਿਹੜਾ ਹਿੰਸਕ ਘਟਨਾਵਾਂ ਨੂੰ ਅੰਜਾਮ ਦਿੱਤਾ ਜੀ।
ਮੈਂ ਰਾਜਾ ਵੜਿੰਗ ਜੀ ਨੂੰ ਕਹੂੰਗਾ ਕਿ ਆ ਕੇ ਆਪਦੇ ਵਰਕਰਾਂ ਤੋਂ ਪੁੱਛ ਲੈਣ ਦਿੜਬੇ 'ਚ ਕਿ ਕਦੇ ਕਿਸੇ ਨਾਲ ਕੋਈ ਧੱਕਾ ਹੋਇਆ। ਪਿਛਲੀਆਂ ਪੰਚਾਇਤ ਇਲੈਕਸ਼ਨਾਂ, ਮਿਊਨਿਸਪਲ ਕਮੇਟੀ ਦੀਆਂ ਇਲੈਕਸ਼ਨਾਂ, ਕਦੇ ਕਿਸੇ ਦੇ ਨੂੰ ਕੋਈ ਤਕਰਾਰ ਤੱਕ ਵੀ ਹੋਇਆ ਹੋਵੇ, ਆ ਕੇ ਇੱਥੇ ਪੁੱਛ ਲੈਣ। ਬਲਕਿ ਉਹਨਾਂ ਨੇ ਤਾਂ, ਮੈਂ ਰਾਜਾ ਵੜਿੰਗ ਜੀ ਨੂੰ ਪੁੱਛਣਾ ਚਾਹੁੰਦਾ ਸੀਗਾ ਕਿ ਤੁਹਾਡੀ ਕੀ ਮਜਬੂਰੀ ਆ ਕਿ ਤੁਸੀਂ ਦਿੜਬੇ ਦੇ ਅੰਦਰ ਨਸ਼ਾ ਤਸਕਰਾਂ ਨੂੰ ਪਹਿਲ ਦਿੱਤੀ, ਕਿ ਤੁਸੀਂ ਉਹਨਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਿਨ੍ਹਾਂ ਦੇ ਪਰਿਵਾਰ ਦੇ ਉੱਤੇ 10-10, 15-15 ਕੇਸ ਚੱਲਦੇ ਨੇਗੇ। ਸੋ ਜਵਾਬ ਤਾਂ ਉਹਨਾਂ ਨੂੰ ਦੇਣਾ ਚਾਹੀਦਾ। ਪੰਜਾਬ ਦੇ ਅੰਦਰ ਮੈਂ ਸਮਝਦਾ ਰਾਜਾ ਵੜਿੰਗ ਦੀ ਅਗਵਾਈ 'ਚ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਾ ਤਸਕਰਾਂ ਦਾ ਸਾਥ ਦੇ ਰਹੀ ਆ।
ਸੰਗਰੂਰ ਦੇ ਵਿੱਚ ਕਿਹਾ ਜਾ ਰਿਹਾ ਜੀ ਬਹੁਤ ਸਾਰੀ ਘੱਟ ਪਾਰਟੀ ਦੀ ਜਿਹੜੀ ਹੈਗੀ ਆ ਉਮੀਦਵਾਰ ਜਿੱਤੇ ਹੈਗੇ ਨੇ, ਕਿਵੇਂ ਦੇ?
ਦੇਖੋ, ਉੱਥੇ ਕਾਫੀ ਉਮੀਦਵਾਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਜਿੱਤੇ ਨੇ, ਪਰ ਲੇਕਿਨ ਬਹੁਤ ਸਾਰੇ ਉਮੀਦਵਾਰ ਉਹ ਜਿੱਤੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸਹਿਯੋਗ ਰੱਖਦੇ ਨੇ, ਆਜ਼ਾਦ ਉਮੀਦਵਾਰ ਜਿੱਤੇ ਨੇ, ਉਹ ਸਾਰੇ ਬੜੀ ਜਲਦੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਗੇ।
ਸਰ, ਸ਼ਹਿਰ ਦਾ ਵਿਕਾਸ ਕਿਵੇਂ ਦੇਖਦੇ ਹੋ ਸਰ? ਸ਼ੁਰੂ ਕਰਨ ਵਾਸਤੇ ਕਹਿਤਾ ਜੀ ਐਮਸੀ ਸਾਹਿਬਾਨਾਂ ਨੂੰ।
ਸਾਰੇ ਐਮਸੀ ਸਾਹਿਬਾਨ ਨੂੰ ਡਿਊਟੀ ਲਾਈ ਆ ਕਿ ਸ਼ਹਿਰ ਦਾ ਵਿਕਾਸ ਕਰੋ। ਪਹਿਲਾਂ ਹੀ ਬਹੁਤ ਸਾਰੇ ਪੈਸੇ ਜਿਹੜੇ ਉਹ ਲੱਗ ਚੁੱਕੇ ਨੇ। ਆਪਾਂ ਜਿਸ ਕੰਪਲੈਕਸ ਦੇ ਅੰਦਰ ਖੜੇ ਆ, ਤੁਸੀਂ ਦੇਖੋ ਕਿ 9 ਏਕੜ ਦੇ ਅੰਦਰ ਇਹ ਕੰਪਲੈਕਸ ਜਿਹੜਾ ਉਹ ਬਣਿਆਗਾ, ਇਹ ਬਹੁਤ ਹੀ ਵਧੀਆ ਕੰਪਲੈਕਸ ਆ। ਇਸੇ ਤਰ੍ਹਾਂ ਥੋੜੇ ਦਿਨਾਂ ਬਾਅਦ ਆਪਾਂ ਸਾਹਮਣੇ ਸਪੋਰਟਸ ਇੰਡੋਰ ਸਟੇਡੀਅਮ ਦਾ ਵੀ ਨੀਂਹ ਪੱਥਰ ਰੱਖਣਾਗਾ ਔਰ ਉਸ ਤੋਂ ਪਹਿਲਾਂ ਨਾਲ ਹੀ ਉਸੇ ਦਿਨ ਮੈਂ ਸਮਝਦਾਗਾ ਸਾਡਾ ਜਿਹੜਾ ਕੰਪਲੈਕਸ ਹੈਗਾ, ਜਿਹੜਾ ਜਿੱਥੇ ਵਿਆਹ ਸ਼ਾਦੀਆਂ ਹੋਇਆ ਕਰਨਗੀਆਂ, ਉਸ ਕੰਪਲੈਕਸ ਦਾ ਵੀ ਨੀਂਹ ਪੱਥਰ ਰੱਖਣਾਗਾ। ਸੋ ਵਿਕਾਸ ਦੇ ਕੰਮ ਤਾਂ ਪਿਛਲੇ 2.5-3 ਸਾਲਾਂ ਤੋਂ ਲਗਾਤਾਰ ਜਾਰੀ ਨੇ ਜੀ।
ਦੇਖੋ, ਭਾਰਤੀ ਜਨਤਾ ਪਾਰਟੀ ਉਹ ਜਮਾਤ ਆ ਜਿਹੜੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਨਫ਼ਰਤ ਕਰਦੀ ਆ ਔਰ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਜੀ ਨੇ ਬਹੁਤ ਮਾੜੇ ਸ਼ਬਦਾਂ ਦਾ ਪ੍ਰਯੋਗ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਲਈ ਕੀਤਾ, ਮੈਂ ਉਹਦੀ ਨਿੰਦਾ ਕਰਦਾਗਾ। ਸੋ ਬਿਲਕੁਲ ਆਮ ਆਦਮੀ ਪਾਰਟੀ ਮੰਗ ਕਰਦੀ ਆ ਕਿ ਅਮਿਤ ਸ਼ਾਹ ਜੀ ਨੂੰ ਤੁਰੰਤ ਦੇਸ਼ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਆ। ਇਹ ਸਾਰੀਆਂ ਗੱਲਾਂ ਸ਼ੋਅ ਕਰਦੀਆਂ ਨੇਗੀਆਂ ਕਿ ਦੇਸ਼ ਦਾ ਸੰਵਿਧਾਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਰਾਜ ਦੇ ਅੰਦਰ ਖਤਰੇ ਵਿੱਚ ਆ, ਪਰ ਲੇਕਿਨ ਅਸੀਂ ਲੋਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਦੇ ਨਾਲ ਖੜੇ ਆ ਔਰ ਸੰਵਿਧਾਨ ਨੂੰ ਬਚਾ ਕੇ ਰੱਖਾਂਗੇ।
ਕਿਸਾਨਾਂ ਬਾਰੇ ਕਿਸ ਤਰ੍ਹਾਂ ਦੇਖਦੇ ਹੋ ਸਰ ਤੁਸੀਂ, ਜਿਹੜਾ ਹੈਗਾ ਲੰਮੇ ਸਮੇਂ ਤੋਂ ਕਰ ਰਹੇ ਹੋ?
ਦੇਖੋ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਬੜੇ ਲੰਬੇ ਅਰਸੇ ਤੋਂ ਸੰਘਰਸ਼ ਕਰ ਰਹੇ ਨੇਗੇ। ਉਹਨਾਂ ਨੇ ਮਰਨ ਵਰਤ ਵੀ ਰੱਖਿਆ ਹੋਇਆ ਹੈਗਾ। ਸੋ ਮੈਂ ਸਮਝਦਾ ਕੇਂਦਰ ਸਰਕਾਰ ਤੁਰੰਤ ਡੱਲੇਵਾਲ ਜੀ ਦੇ ਨਾਲ, ਉਹਨਾਂ ਸਾਰੇ ਸਾਥੀਆਂ ਦੇ ਨਾਲ ਗੱਲਬਾਤ ਕਰਕੇ ਇਸ ਮਾਮਲੇ ਦਾ ਹੱਲ ਕਰੇ, ਕਿਉਂਕਿ ਭਾਰਤੀ ਜਨਤਾ ਪਾਰਟੀ ਬੜੇ ਲੰਬੇ ਸਮੇਂ ਤੋਂ ਕਿਸਾਨ ਨੂੰ ਨਫ਼ਰਤ ਦੀ ਅੱਖ ਨਾਲ ਦੇਖਦੀ ਆ, ਕਿਸਾਨ ਦੇ ਨਾਲ ਨਫ਼ਰਤ ਕਰਦੀ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਦੇਸ਼ ਦੇ ਕਿਸਾਨਾਂ ਨੇ ਵੱਡਾ ਸੰਘਰਸ਼ ਵਿੱਢਿਆ ਸੀ ਔਰ ਕਿਸਾਨ ਜਿਹੜੇ ਉਹ ਕਾਮਯਾਬ ਹੋ ਕੇ ਨਿਕਲੇ ਸੀਗੇ। ਇਸੇ ਗੱਲ ਦੀ ਰੰਜਿਸ਼ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਰੱਖਦੀ ਆ। ਸੋ ਮੈਂ ਸਮਝਦਾ ਰੰਜਿਸ਼ ਛੱਡ ਕੇ ਭਾਰਤੀ ਜਨਤਾ ਪਾਰਟੀ ਨੂੰ ਕਿਸਾਨਾਂ ਆਗੂਆਂ ਨਾਲ ਗੱਲਬਾਤ ਕਰਕੇ ਮਾਮਲੇ ਦਾ ਹੱਲ ਕੱਢਣਾ ਚਾਹੀਦਾ।
ਸਰ, ਸਿਹਤ ਉਹਨਾਂ ਦੀ ਲਗਾਤਾਰ ਵਿਗੜਦੀ ਜਾ ਰਹੀ ਹੈ ਜੀ।
ਬਿਲਕੁਲ, ਅਸੀਂ ਇਸ ਗੱਲ ਲਈ ਚਿੰਤਤ ਹਾਂ। ਉਹਨਾਂ ਦੀ ਸਿਹਤ ਨੂੰ ਲੈ ਕੇ ਪੰਜਾਬ ਸਰਕਾਰ ਚਿੰਤਤ ਆ, ਅਸੀਂ ਸਾਰੇ ਚਿੰਤਤ ਹਾਂ। ਸੋ ਮੈਂ ਸਮਝਦਾ ਤੁਰੰਤ ਉਹਦਾ ਹੱਲ ਹੋਵੇ। ਅਸੀਂ ਉਹਨਾਂ ਨੂੰ ਮੈਡੀਕਲ ਸਹਾਇਤਾ ਜਿਹੜੀ ਆ ਉਹ ਲਗਾਤਾਰ ਦੇ ਰਹੇ ਹਾਂਗੇ। ਸੋ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਆਪਣਾ ਅੜੀਅਲ ਰਵੱਈਆ ਛੱਡ ਕੇ ਤੁਰੰਤ ਗੱਲਬਾਤ ਰਾਹੀਂ ਮਸਲਾ ਹੱਲ ਕਰੇ।